ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਅੱਜ ਜਿਹੜੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ, ਉਹ ਵੀਡੀਓ ਆ ਕਿ ਤੁਸੀਂ ਕਿਸ ਤਰ੍ਹਾਂ ਛੋਟੇ ਪੱਧਰ ਤੋਂ ਕੰਮ start ਕਰਨਾ। ਜੇਕਰ ਤੁਸੀਂ ਘਰੇ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਿਸ ਤਰ੍ਹਾਂ start ਕਰਨਾ। ਆਪਾਂ ਆਈਡੀਆ ਤੁਹਾਨੂੰ ਦੱਸਾਂਗੇ ਦੋ ਤਿੰਨ ਕੁ। ਸੋ ਆਈਡੀਆ ਬਹੁਤ ਵਧੀਆ ਹੋਣਗੇ, ਉਹ ਤੇ ਖਰਚਾ ਵੀ ਬਹੁਤ ਜ਼ਿਆਦਾ ਘੱਟ ਆਊਗਾ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਤੁਹਾਨੂੰ ਆਪਾਂ ਸਾਰੀ ਗੱਲਬਾਤ ਸਮਝਾਵਾਂਗੇ। ਵੀਡੀਓ ਜ਼ਿਆਦਾ ਵੱਡੀ ਨਹੀਂ ਹੋਊਗੀ, ਛੋਟੀ ਹੋਊਗੀ, ਪ੍ਰੋਪਰ ਦੇਖਿਓ ਵੀਡੀਓ। ਜੇਕਰ ਦੋਸਤੋ ਤੁਸੀਂ ਘਰ ਤੋਂ ਕੰਮ start ਕਰਨਾ ਚਾਹੁੰਦੇ ਹੋ, ਤੁਸੀਂ ਜ਼ਿਆਦਾ ਪੈਸੇ ਵੀ ਨਹੀਂ ਖਰਚਣਾ ਚਾਹੁੰਦੇ, ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਹੀ ਵਧੀਆ ਤੇ ਲਾਹੇਵੰਦ ਸਾਬਤ ਹੋਊਗੀ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਜਿਸ ਤਰ੍ਹਾਂ ਦੋਸਤੋ ਤੁਸੀਂ 100 ਜਾਂ 50 ਮੁਰਗੀਆਂ ਤੋਂ ਕੰਮ start ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਘਰ 'ਚ ਹੀ ਕੰਮ start ਹੋ ਸਕਦਾ। ਉਹ ਕਿਵੇਂ ਹੋ ਸਕਦਾ? ਉਹ ਇਸ ਤਰ੍ਹਾਂ ਹੋ ਸਕਦਾ ਕਿ ਆਪਣੇ ਘਰਾਂ 'ਚ ਆਮ ਇੱਕ ਅੱਧਾ ਜਾਂ ਦੋ ਕਮਰੇ ਇੱਦਾਂ ਜਿਹੜੇ ਖਾਲੀ ਪਏ ਹੁੰਦੇ ਨੇ, ਜਿਹੜੇ ਕੰਮ ਨਹੀਂ ਹੁੰਦੇ ਆਪਣੇ, ਜਾਂ ਤੁਸੀਂ ਇਹ ਸਮਝ ਲਓ ਕਿ ਬਿਲਕੁਲ ਹੀ ਬੇਕਾਰ ਜਿਹੇ ਕਮਰੇ ਆਪਣੇ ਸਾਈਡ ਤੇ ਹੁੰਦੇ ਨੇ ਜਾਂ ਫਿਰ ਆਪਣੇ ਸ਼ੈੱਡ ਹੁੰਦੇ ਨੇ ਸਾਈਡ ਤੇ, ਤਾਂ ਤੁਸੀਂ ਉਹਨਾਂ 'ਚ ਇਹ ਰੱਖ ਸਕਦੇ ਹੋ। ਸੋ ਉਹ ਜਿਹੜੇ ਕਮਰੇ ਨੇ ਉਹਨਾਂ 'ਚ ਤੁਸੀਂ 100, 50 ਜਾਂ 220 ਕੁਛ ਵੀ ਤੁਸੀਂ ਚੂਚੇ ਰੱਖ ਸਕਦੇ ਹੋ। ਉਹਦੇ ਨਾਲ ਇੱਕ ਤਾਂ ਦੋਸਤੋ ਇਹ ਹੋਊਗਾ ਕਿ ਤੁਸੀਂ ਪਹਿਲੀ ਵਾਰ ਕੰਮ ਕਰ ਰਹੇ ਹੋਵੋਗੇ, ਤੁਹਾਨੂੰ ਅੱਗੇ ਨਹੀਂ ਪਤਾ ਕਿ ਕੰਮ ਚੱਲਣਾ ਜਾਂ ਨਹੀਂ ਚੱਲਣਾ। ਵੈਸੇ ਜਿਹਨੂੰ ਨੌਲੇਜ ਆ ਕੰਮ ਦੀ, ਟ੍ਰੇਨਿੰਗ ਲੈ ਕੇ ਕਰਦਾ ਥੋੜ੍ਹੀ ਬਹੁਤੀ, ਉਹਦਾ ਕੰਮ ਚੱਲ ਪੈਂਦਾ, ਪਰ ਫਿਰ ਵੀ ਆਪਾਂ ਰਿਸਕ ਨਹੀਂ ਲੈਣਾ ਕੰਮ 'ਚ ਵੀ ਆਪਾਂ ਅਲੱਗ ਤੋਂ ਸ਼ੈੱਡ ਤਿਆਰ ਕਰੀਏ ਜਾਂ ਕੁਛ ਹੋਰ, ਠੀਕ ਹੈ ਜੀ। ਬਿਲਕੁਲ ਵੀ ਨਹੀਂ ਆਪਾਂ ਇੱਦਾਂ ਪੈਸੇ ਲਾਉਣੇ। ਜੇਕਰ ਤੁਹਾਡੇ ਕੋਲ ਕੋਈ ਕਮਰਾ ਜਿਸ ਤਰ੍ਹਾਂ 10 ਬਾਏ 10 ਦਾ, 8 ਬਾਏ 10 ਦਾ, 10 ਬਾਏ 12 ਦਾ, ਕੋਈ ਵੀ ਇੱਦਾਂ ਦਾ ਕਮਰਾ ਹੈਗਾ, ਤਾਂ ਤੁਸੀਂ ਉਹ 'ਚ 100, 200 ਚੂਚਾ ਆਰਾਮ ਨਾਲ ਰੱਖ ਸਕਦੇ ਹੋ। ਉਹਦੇ ਨਾਲ ਕੀ ਹੋਊ, ਇੱਕ ਤਾਂ ਆਪਣਾ ਉਹ 'ਤੇ ਖਰਚਾ ਨਹੀਂ ਆਉਣਾ ਬਣਾਉਣ ਤੇ ਕੁਛ ਵੀ, ਬਸ ਬੱਚੇ ਲਿਆਉਣ ਤੇ ਆਪਣਾ ਖਰਚਾ ਆਊਗਾ। ਉੱਥੇ ਜਿਹੜਾ ਚੰਗੀ ਤਰ੍ਹਾਂ ਆਪਣਾ ਜਿਹੜਾ ਕੰਮ ਉਹ ਚੱਲ ਸਕਦਾ ਗਾ ਬਹੁਤ ਹੀ ਵਧੀਆ ਤਰੀਕੇ ਨਾਲ, ਨਾਲੇ ਆਪਣਾ ਉੱਥੇ ਜਿਹੜਾ ਖਰਚਾ ਉਹ ਜ਼ੀਰੋ ਹੋਊਗਾ। ਸੋ ਇਸ ਤਰ੍ਹਾਂ ਤੁਸੀਂ ਇਹ ਰੱਖ ਸਕਦੇ ਹੋ। ਅੱਗੇ ਜਿਹੜਾ ਫੀਡਰ ਹੁੰਦੇ ਨੇ ਉਹ ਤੁਸੀਂ ਲਿਆ ਸਕਦੇ ਹੋਗੇ, ਪਰ ਪਹਿਲੇ 2-3 ਦਿਨ ਤਾਂ ਬੱਚੇ ਨੂੰ ਜਿਹੜੀ ਥੱਲੇ ਹੀ ਅਖਬਾਰਾਂ ਤੇ ਜਿਹੜੀ ਫੀਡ ਪਾਉਣੀ ਪਊਗੀ।
ਤੇ ਜਿਹੜੀ ਫੀਡ ਆ, ਉਹ ਤੁਸੀਂ ਘਰੇ ਵੀ ਤਿਆਰ ਕਰ ਸਕਦੇ ਹੋ। ਜਿਸ ਤਰ੍ਹਾਂ 1-2 ਦਿਨ ਦਾ ਬੱਚਾ ਹੁੰਦਾ, ਤੁਸੀਂ ਉਹਨੂੰ ਮੱਕੀ ਵਗੈਰਾ, ਬਾਜਰਾ ਵਗੈਰਾ, ਕਣਕ ਦੀ ਕਿਣਕੀ ਵਗੈਰਾ ਪਾ ਕੇ ਤਿਆਰ ਕਰ ਸਕਦੇ ਹੋ। ਜੇਕਰ ਤੁਸੀਂ ਬਾਜ਼ਾਰ ਦੀ ਫੀਡ ਪਾ ਸਕਦੇ ਹੋ ਤਾਂ ਬਾਹਲੀ ਵਧੀਆ ਗੱਲ ਆ। ਸੋ ਇਸ ਤਰ੍ਹਾਂ ਤੁਸੀਂ ਘੱਟ ਖਰਚੇ ਤੇ ਜਿਹੜਾ ਕੰਮ ਇਹ start ਕਰੋ, ਜ਼ਿਆਦਾ ਇਹ 'ਤੇ ਤੁਸੀਂ ਪੈਸੇ ਨਾ ਲਗਾਓ। ਜਿਹੜੇ ਵੀਰ ਘਰੇ ਕਰਨਾ ਚਾਹੁੰਦੇ ਹੋ, ਉਹ ਇਸ ਤਰ੍ਹਾਂ ਉਸ ਤਰੀਕੇ ਨਾਲ ਕਰ ਸਕਦੇ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ ਜੀ।